ਬਹੁਤ ਜ਼ਿਆਦਾ ਵੱਡਾ ਹੋ- ਹੋ- ਜਿਹੜਾ ਹੁੰਗਾਰਾ ਯੋਗਸ਼ਾਲਾ ਨੂੰ ਮਿਲ ਰਿਹਾ।
ਅਸੀਂ ਸਿਹਤ ਦੀ ਵੀ ਫਿਕਰ ਕਰਦੇ ਹਾਂ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਹੋਰ ਯੋਗਾ ਦੇ ਜਿੰਨੇ ਫਾਇਦੇ ਨੇ, ਕਿਉਂਕਿ ਸਾਡੀ ਬਹੁਤ ਪੁਰਾਣੀ ਪ੍ਰਣਾਲੀ ਹੈ ਇਹ, ਡਿਪਰੈਸ਼ਨ 'ਚ ਅੱਜ ਕੱਲ੍ਹ ਦੁਨੀਆ ਫਿਰਦੀ ਹੈ, ਉਹ ਘਟੂਗਾ। ਫਾਇਦੇ ਲਓ, ਤੁਹਾਡੀ ਸਰਕਾਰ ਤੁਹਾਡੀ ਸਿਹਤ ਦੀ ਵੀ ਚਿੰਤਾ ਕਰਦੀ ਹੈ।
ਮੇਰਾ ਨਾਮ ਵਿਪਨਜੀਤ ਸਿੰਘ ਹੈ। ਮੈਂ ਮਿਊਨਿਸਪਲ ਹਾਈਟਸ ਸੈਕਟਰ ਇੱਕ ਸੌ ਚਾਰ ਮੋਹਾਲੀ ਦਾ ਵਾਸੀ ਹਾਂ। ਸਾਡੇ ਟ੍ਰੇਨਰ ਨੇ ਜਿਹੜੇ, ਉਹ ਬਹੁਤ ਹੀ ਐਕਸਪਰਟ ਨੇ। ਮੈਂ ਜਿੰਨੀ ਉਹਨਾਂ ਦੀ ਤਾਰੀਫ ਕਰਾਂ, ਉਨੀ ਘੱਟ ਹੈ। ਰੁਪਿੰਦਰ ਮੈਮ ਨੇ ਬਹੁਤ ਹੀ ਅੱਛੀ ਤਰ੍ਹਾਂ ਸਾਨੂੰ ਯੋਗਾ ਕਰਨਾ ਸਿਖਾਇਆ ਹੈ। ਮੈਂ ਦਿਲੋਂ ਪੰਜਾਬ ਸਰਕਾਰ ਦਾ ਅਤੀ ਧੰਨਵਾਦੀ ਹਾਂ।
Yoga is very beneficial for us. We never knew that yoga is a sport. I stay light the whole day. I don't feel tired. There is no ache in the knee as I felt earlier. I really thank Punjab government for this ਉਪਰਾਲਾ।
ਜੋ ਉਪਰਾਲਾ ਕੀਤਾ ਗਿਆ ਹੈ ਯੋਗਾ ਦਾ, ਇਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਮੇਰਾ ਪੰਜਾਹ ਪਰਸੈਂਟ ਜਿਹੜਾ ਸਰੀਰ ਹੈ ਉਹ ਖੁੱਲ੍ਹ ਚੁੱਕਾ ਹੈ ਤੇ ਮੈਨੂੰ ਹੁਣ ਸਾਰਾ ਦਿਨ ਬੜਾ ਅੱਛਾ ਲੱਗਦਾ ਹੈ। ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ।
ਐਂਡ ਮੈਂ ਫੀਲ ਕੀਤਾ ਹੈ ਕਿ ਯੋਗਾ ਦੇ ਨਾਲ ਬਾਡੀ ਜੋ ਹੈ ਬਹੁਤ ਲਾਈਟ ਫੀਲ ਹੁੰਦੀ ਹੈ। ਆਫਟਰ ਯੋਗਾ ਅਸੀਂ ਚੰਗਾ ਵਰਕਆਊਟ ਜਿਵੇਂ ਹੁੰਦਾ ਹੈ, ਬਾਡੀ ਪੂਰੀ ਸਵੈਟ ਕਰਕੇ ਹੀ ਜਾਂਦੇ ਹਾਂ ਇੱਥੋਂ, ਲਾਈਟ ਫੀਲ ਕਰਦੀ ਹਾਂ ਮੈਂ। ਪੰਜਾਬ ਸਰਕਾਰ ਦੀ ਮੈਂ ਬਹੁਤ ਥੈਂਕਫੁਲ ਹਾਂ ਕਿ ਉਹਨਾਂ ਨੇ ਯੋਗਾ ਕਲਾਸਿਸ ਇਹ ਵਾਲੀਆਂ ਸ਼ੁਰੂ ਕੀਤੀਆਂ ਹੋਈਆਂ ਨੇ।
और मैंने एक मई से यहाँ पर ज्वाइन किया है और मुझे बहुत फ्लेक्सिबिलिटी फील हुई है और मेरा हाई बीपी रहता था, लेकिन बट अभी मतलब मेरा बीपी भी कंट्रोल हो गया है। पंजाब सरकार का दिल से धन्यवाद।
ਮੈਂ ਆਪਣੇ ਸਰੀਰ ਨੂੰ ਬਹੁਤ ਟਾਈਟ ਮਹਿਸੂਸ ਕਰਦੀ ਸੀ। ਯੋਗਾ ਤੋਂ ਬਾਅਦ ਮੈਂ ਹਲਕਾ ਫੁਲਕਾ ਮਹਿਸੂਸ ਕਰਦੀ ਹਾਂ ਤੇ ਮੇਰਾ weight ਵੀ ਇੱਕ ਕੇਜੀ ਲੂਜ਼ ਹੋ ਗਿਆ। ਮੈਂ thanks ਕਰਦੀ ਹਾਂ ਪੰਜਾਬ ਸਰਕਾਰ ਦਾ ਵੀ ਇਹ ਯੋਗਾ ਚੱਲਦਾ ਰਹੇ ਜੀ।